The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
4 ਜੁਲਾਈ 2025, ਦਿਨ ਸ਼ੁੱਕਰਵਾਰ, ਹਾੜ੍ਹ ਮਹੀਨੇ ਦੀ 20 ਤਰੀਕ ਹੈ ਜੀ। ਸੇਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਹੁਣ 10 ਜੁਲਾਈ ਨੂੰ ਐਡਮਿੰਟਨ ਵਿੱਚ ਆਪਣੀ ਨਵੀਂ ਲੋਕੇਸ਼ਨ ਖੋਲ੍ਹਣੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Canada ਦੀ। Canada ਦੀ ਇਮੀਗ੍ਰੇਸ਼ਨ ਨੇ ਖੁਦ ਮੰਨਿਆ ਕਿ 17,000 ਤੋਂ ਉੱਪਰ ਅਪਰਾਧਿਕ ਰਿਕਾਰਡ ਵਾਲੇ ਵਿਅਕਤੀ Canada ਦੇ ਵਿੱਚ ਦਾਖਲ ਹੋਏ ਆ। ਸੋ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਅਮਰੀਕਾ ਦੇ ਵਿੱਚ ਇੱਕ ਜਹਾਜ਼ ਫਿਲਾਡੈਲਫੀਆ ਤੋਂ ਮਿਆਮੀ ਜਾ ਰਿਹਾ ਸੀ, ਉਹਦੇ ਵਿੱਚ ਇੱਕ ਭਾਰਤੀ ਮੂਲ ਦੇ ਨੌਜਵਾਨ ਵੱਲੋਂ ਦੂਜੇ ਮੁਸਾਫਰ ਤੇ ਹਮਲਾ ਕੀਤਾ ਗਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। 4 ਜੁਲਾਈ ਅੱਜ ਅਮਰੀਕਾ ਦੇ ਵਿੱਚ ਆਜ਼ਾਦੀ ਦੇ ਐਲਾਨ ਦਾ ਦਿਨ ਆ। ਬਹੁਤ ਵੱਡਾ ਦਿਨ ਹੁੰਦਾ, ਕੁਛ ਛੁੱਟੀ ਹੁੰਦੀ ਆ, ਕੁਦਰਤੀ ਲੌਂਗ ਵੀਕਐਂਡ ਵੀ ਐਤਕੀਂ ਆ ਗਿਆ। ਇਸ ਮੌਕੇ ਐਲਨ ਮਸਕ ਨੇ ਤੀਜੀ ਪਾਰਟੀ ਖੜ੍ਹੀ ਕਰਨ ਦੀ ਗੱਲ ਇੱਕ ਵਾਰ ਫਿਰ ਕਹੀ ਹੈ ਜੀ। ਰੂਸ ਵੱਲੋਂ ਤਾਲਿਬਾਨ ਸਰਕਾਰ ਨੂੰ ਮਾਨਤਾ ਦੇ ਦਿੱਤੀ ਗਈ ਹੈ। ਕਿਸੇ ਵੇਲੇ ਰੂਸ ਨੇ ਅਫਗਾਨਿਸਤਾਨ ਤੇ ਹਮਲਾ ਕੀਤਾ ਸੀ ਤੇ ਅੱਜ ਜਿਹੜੀ ਹੈ ਜੀ ਉਹ ਤਾਲਿਬਾਨ ਨੂੰ ਮਾਨਤਾ ਦੇ ਰਹੇ ਆ। ਇਹ ਜੀਓਪੋਲੀਟੀਕਲ ਚੇਂਜਸ ਕਿਵੇਂ ਹੋ ਰਹੀਆਂ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਗੱਲ ਕਰਾਂਗੇ ਦਲਾਈ ਲਾਮਾ ਦੀ, ਜਿਹੜੇ ਕਿ ਇਸ ਵੇਲੇ 90 ਸਾਲ ਦੇ ਹੋ ਚੁੱਕੇ ਆ, ਆਪਣਾ ਅਗਲਾ ਵਾਰਸ ਜਿਹੜਾ ਰੱਖਣਾ ਚਾਹੁੰਦੇ ਆ, ਪਰ ਚੀਨ ਅਤੇ ਭਾਰਤ ਇਸ ਮਾਮਲੇ ਵਿੱਚ ਫਸੇ ਹੋਏ। ਅੱਜ ਚੀਨ ਨੇ ਭਾਰਤ ਨੂੰ ਇੱਕ ਦਬਕਾ ਮਾਰਿਆ ਜੀ। ਅਖੀਰ 'ਚ ਗੱਲਬਾਤ ਕਰਾਂਗੇ Punjabi ਅਦਾਕਾਰਾ ਤਾਨੀਆ ਦੀ, ਜਿਨ੍ਹਾਂ ਦੇ ਪਿਤਾ ਤੇ ਕੁਝ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਲੋਕ ਮਹਿਸੂਸ ਕਰਦੇ ਆ ਕਿ ਇੱਥੇ ਬਹੁਤ ਸਾਰੇ ਲੋਕ ਬਿਨਾਂ ਸਕਰੀਨਿੰਗ ਤੋਂ ਇਮੀਗ੍ਰੇਸ਼ਨ ਦੀਆਂ ਚੋਰ ਮੋਰੀਆਂ ਰਾਹੀਂ ਪਹੁੰਚ ਚੁੱਕੇ ਆ, ਜਿਹੜੇ ਕਿ ਅੱਡ ਅੱਡ ਤਰ੍ਹਾਂ ਦੇ ਅਪਰਾਧ ਦੇ ਵਿੱਚ ਸ਼ਾਮਲ ਆ। ਇਸ ਸੰਬੰਧੀ Canada ਦੇ ਕੌਮੀ ਟੀਵੀ CTV ਵੱਲੋਂ ਇੱਕ RTI ਪਾਈ ਗਈ ਸੀ। ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਵਿਭਾਗ ਨੂੰ ਪੁੱਛਿਆ ਗਿਆ ਸੀਗਾ ਕਿ ਤੁਹਾਨੂੰ ਇਸ ਬਾਰੇ ਕੀ ਜਾਣਕਾਰੀ ਆ, ਤੇ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਮੰਨਿਆ ਕਿ 2014 ਤੋਂ ਲੈ ਕੇ 2024 ਤੱਕ 25,350 ਅਰਜ਼ੀਆਂ ਇਹੋ ਜਿਹੀਆਂ ਸੀ ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਸੀਗਾ ਤੇ ਉਹਨਾਂ ਵੱਲੋਂ ਸਟੱਡੀ ਵੀਜ਼ੇ, ਵਰਕ ਪਰਮਿਟ, ਪੱਕੀ PR ਦੇ ਵਾਸਤੇ ਐਪਲੀਕੇਸ਼ਨ ਕੀਤੀਆਂ ਗਈਆਂ ਸੀ ਅਤੇ ਕੁਝ ਵੱਲੋਂ ਇੱਥੇ ਟੂਰਿਸਟ ਵੀਜ਼ੇ ਲਈ ਅਪਲਾਈ ਕੀਤਾ ਗਿਆ ਸੀ। ਉਹਨਾਂ ਦੇ ਵਿੱਚੋਂ ਕਹਿੰਦੇ 20% ਰਿਜੈਕਟ ਕਰ ਦਿੱਤੀਆਂ ਸੀ, 10% ਨੇ ਖੁਦ ਇਹ ਅਰਜ਼ੀਆਂ ਵਾਪਸ ਲੈ ਲਈਆਂ ਸੀ ਤੇ 70% ਅਪਰੂਵ ਕਰ ਦਿੱਤੀਆਂ ਸੀ। ਮਤਲਬ ਕਿ ਉਹਨਾਂ ਦਾ ਕ੍ਰਿਮੀਨਲ ਰੈਕੋਰਡ ਹੋਣ ਦੇ ਬਾਵਜੂਦ ਉਹਨਾਂ ਨੂੰ Canada ਦਾ ਵੀਜ਼ਾ ਦੇ ਦਿੱਤਾ ਗਿਆ ਸੀ ਜਾਂ ਉਹਨਾਂ 'ਤੇ ਯਕੀਨ ਕਰ ਲਿਆ ਗਿਆ ਸੀ ਕਿ ਇਹ ਲੋਕ ਇੱਥੇ ਆ ਕੇ ਕੋਈ ਵੀ ਗਲਤ ਕੰਮ ਨਹੀਂ ਕਰਨਗੇ, ਕਿਉਂਕਿ ਮਹਿਕਮੇ ਨੂੰ ਇਹ ਲੱਗਾ ਵੀ ਜਿਹੜੇ ਇਹਨਾਂ ਦੇ ਕੀਤੇ ਹੋਏ ਅਪਰਾਧ ਆ ਹੋਰ ਮੁਲਕਾਂ ਦੇ ਵਿੱਚ ਉਹ ਛੋਟੇ ਆ। ਸੋ ਇਹ ਤਾਂ ਉਹ ਗਿਣਤੀ ਆ 17,600 ਕਹਿੰਦੇ ਵੀ ਲੋਕ ਜਿਹੜੇ ਸਟੱਡੀ ਪਰਮਿਟ, ਵਰਕ ਪਰਮਿਟ, ਪੱਕੀ ਅਰਜ਼ੀ ਜਿਹੜੀ PR ਦੀ ਉਹਦੇ ਰਾਹੀਂ ਜਾਂ ਟੂਰਿਸਟ ਵੀਜ਼ੇ ਰਾਹੀਂ ਪਹੁੰਚੇ ਆ, ਜਿਨ੍ਹਾਂ ਦਾ ਅਪਰਾਧਿਕ ਰਿਕਾਰਡ ਸੀ ਆਪਣੇ ਪਹਿਲੇ ਮੁਲਕ ਦੇ ਵਿੱਚ। ਸੋ ਹੁਣ ਇਹ ਚਰਚਾ ਇੱਕ ਵੱਡੇ ਪੱਧਰ 'ਤੇ ਚੱਲ ਰਹੀ ਹੈ ਕਿ ਅਜਿਹੇ ਲੋਕਾਂ ਨੂੰ ਆਗਿਆ ਕਿਉਂ ਦਿੱਤੀ ਗਈ। ਇਹ ਤਾਂ ਉਹਨਾਂ ਲੋਕਾਂ ਦੀ ਗੱਲ ਹੈ ਜਿਨ੍ਹਾਂ ਨੇ ਦੱਸ ਦਿੱਤਾ, ਡਿਸਕਲੋਜ਼ ਕਰ ਦਿੱਤਾ ਵੀ ਸਾਡੇ ਉੱਤੇ ਅਜਿਹਾ ਚਾਰਜਸ ਲੱਗਿਆ ਸੀ ਜਾਂ ਕੋਈ ਸਾਡਾ ਰਿਕਾਰਡ ਇਹੋ ਜਿਹਾ ਸੀਗਾ। ਬਹੁਤ ਸਾਰੇ ਲੋਕ ਅਜਿਹੇ ਆ ਜਿਹੜੇ ਗਲਤ ਨਾਂ ਵਰਤ ਕੇ, ਗਲਤ ਪਾਸਪੋਰਟ ਬਣਾ ਕੇ ਤੇ ਸਾਰਾ ਕੁਛ ਆਪਣਾ ਲੁਕੋ ਕੇ ਆਏ ਆ। ਜਿਵੇਂ ਕਿ ਹੁਣ ਭਾਰਤ ਵਿੱਚੋਂ ਬਹੁਤ ਸਾਰੇ ਗੈਂਗਸਟਰ ਜਿਹੜੇ ਆ ਉਹ ਇੱਥੇ ਪਹੁੰਚੇ ਆ, ਉਹ ਅੱਡ ਅੱਡ ਨਾਵਾਂ 'ਤੇ ਪਹੁੰਚੇ ਆ, ਅੱਡ ਅੱਡ ਪਾਸਪੋਰਟ ਥਾਂ ਤੋਂ ਬਣਾਏ ਆ। ਇਹਦਾ ਮਤਲਬ ਪੁਲਿਸ ਨੇ ਉਹਨਾਂ ਦੀਆਂ ਕਲੀਅਰੈਂਸਾਂ ਦਿੱਤੀਆਂ ਤਾਂ ਹੀ ਪਾਸਪੋਰਟ ਬਣੇ ਆ। ਸੋ ਬਿਨਾਂ ਸਕਰੀਨਿੰਗ ਤੋਂ ਜਿਹੜੇ ਲੋਕ ਇੱਥੇ ਆਏ ਆ ਉਹ ਹੁਣ Canada ਸਰਕਾਰ ਨੂੰ ਤੰਗੀ ਦੇ ਰਹੇ ਆ। ਲੋਕ ਜਿਹੜੇ ਬਹੁਤ ਪਰੇਸ਼ਾਨ ਆ ਤੇ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ ਵੀ ਇਹਨਾਂ ਸੰਬੰਧੀ ਕੁਝ ਕੀਤਾ ਜਾਵੇ। ਸੋ ਅੰਕੜੇ ਬਾਹਰ ਆ ਗਏ ਆ ਜੀ, ਹੁਣ ਇਹਨਾਂ ਦੇ ਉੱਤੇ ਕਾਰਵਾਈ ਵੀ ਹੌਲੀ ਹੌਲੀ ਹੋ ਸਕਦੀ ਹੈ।
Canada ਸਰਕਾਰ ਨੂੰ ਹਾਲੇ ਇਹ ਨਹੀਂ ਪਤਾ ਵੀ ਜਿਹੜੇ ਲੋਕ ਸੱਦੇ ਸੀ, ਇਹਨਾਂ ਦੇ ਵਿੱਚੋਂ ਕਿੰਨੇ ਇੱਥੇ ਆ ਕੇ ਸੁਧਰ ਗਏ, ਕਿੰਨਿਆਂ ਨੇ ਉਹੀ ਆਦਤਾਂ ਆਪਣੀਆਂ ਜਾਰੀ ਰੱਖੀਆਂ, ਤਾਂ ਜਾਂ ਇਹਨਾਂ ਨੇ ਮੈਜ਼ਰ ਕਿਸ ਤਰੀਕੇ ਕੀਤਾ Canada ਸਰਕਾਰ ਨੇ, ਮਗਰ ਚੈੱਕ ਵੀ ਕੀਤਾ ਜਾ ਕੇ ਕਿ ਜਿਹੜੇ ਲੋਕ ਅਸੀਂ ਅਪਰਾਧਿਕ ਰਿਕਾਰਡ ਵਾਲੇ ਇੱਥੇ ਸੱਦੇ ਆ, ਹੁਣ ਉਹ ਠੀਕ ਠਾਕ ਵਿਚਰ ਰਹੇ ਆ ਜਾਂ ਹਾਲੇ ਵੀ ਪੁਰਾਣੀਆਂ ਆਦਤਾਂ ਜਾਰੀ ਰੱਖੀਆਂ ਹੋਈਆਂ। ਇਸ ਸੰਬੰਧੀ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੱਕ ਭਾਰਤੀ ਨੌਜਵਾਨ ਦੀ, ਜਿਹੜਾ ਕਿ ਭਾਰਤੀ ਮੂਲ ਦਾ ਨੌਜਵਾਨ ਫਿਲਾਡੈਲਫੀਆ ਤੋਂ ਮਿਆਮੀ ਅਮਰੀਕਾ ਦੇ ਵਿੱਚ ਜਹਾਜ਼ ਰਾਹੀਂ ਸਫ਼ਰ ਕਰ ਰਿਹਾ ਸੀਗਾ। ਫਰੰਟੀਅਰ ਏਅਰਲਾਈਨ ਦੀ ਇਹ ਫਲਾਈਟ ਜਿਹੜੀ ਆ ਉਹ ਫਿਲਾਡੈਲਫੀਆ ਤੋਂ ਮਿਆਮੀ ਜਾ ਰਹੀ ਸੀ ਕਿ ਜਦ ਅਚਾਨਕ 21 ਸਾਲਾਂ ਦੇ ਇਸ ਨੌਜਵਾਨ ਇਸ਼ਾਨ ਸ਼ਰਮਾ ਨੇ ਇੱਕ ਮੁਸਾਫਰ ਦੇ ਉੱਤੇ ਨਾਲ ਦੇ ਤੇ ਹਮਲਾ ਕਰ ਦਿੱਤਾ ਤੇ ਹਮਲੇ ਦੇ ਵਿੱਚ ਉਹਨੇ ਧੱਕਾ ਮੁੱਕੀ ਕੀਤੀ ਆ, ਕੁੱਟਮਾਰ ਕੀਤੀ ਆ। ਬਾਅਦ ਵਿੱਚ ਹੋਰ ਸਵਾਰੀਆਂ ਵੀ ਇਨਵੋਲਵ ਹੋਈਆਂ ਇਸ ਦੇ ਵਿੱਚ, ਉਹ ਵੀ ਜ਼ਖਮੀ ਹੋਇਆ ਤੇ ਮੌਕੇ ਦੇ ਉੱਤੇ ਲੋਕਾਂ ਨੇ ਵੀਡੀਓ ਵਗੈਰਾ ਬਣਾ ਲਈ ਸੀਗੀ। ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਚੁੱਕੀ ਹੈ। ਸੋ ਹੁਣ ਇਸ ਨੌਜਵਾਨ ਨੂੰ ਮਿਆਮੀ ਉਤਰਦਿਆਂ ਹੀ ਗ੍ਰਿਫਤਾਰ ਕਰ ਲਿਆ ਗਿਆ ਤੇ ਜਹਾਜ਼ ਵਿੱਚ ਖਲਲ ਪਾਉਣ, ਖੌਰੂ ਪਾਉਣ ਦੇ ਦੋਸ਼ ਦੇ ਨਾਲ ਨਾਲ ਕੁਝ ਹੋਰ ਚਾਰਜਸ ਇਹਦੇ ਉੱਤੇ ਲਾ ਦਿੱਤੇ ਗਏ ਆ ਜੀ। ਇਸ ਦੇ ਨਾਲ ਹੀ ਗੱਲ ਆਪਾਂ ਅਮਰੀਕਾ ਦੀ ਕਰੀਏ ਤਾਂ ਅਮਰੀਕਾ ਦੇ ਵਿੱਚ ਅਮਰੀਕਨ ਲੋਕ ਅੱਜ 4 ਜੁਲਾਈ ਆਜ਼ਾਦੀ ਦਿਹਾੜਾ ਮਨਾ ਰਹੇ ਆ। ਅਮਰੀਕਾ ਦੀ ਆਜ਼ਾਦੀ ਦੀ ਡੈਕਲੇਰੇਸ਼ਨ, ਜਾਣੀ ਕਿ ਆਜ਼ਾਦੀ ਦੇ ਐਲਾਨ ਦਾ ਇਹ ਦਿਨ ਆ। ਬਹੁਤ ਵੱਡਾ ਦਿਨ ਹੁੰਦਾ ਅਮਰੀਕਾ ਦੇ ਵਿੱਚ। ਜਿਵੇਂ Canada ਵਿੱਚ ਆਪਾਂ ਇੱਥੇ Canada ਦਿਵਸ ਮਨਾਉਂਦੇ ਆ, ਇੱਦਾਂ ਹੀ ਇਹ ਅਮਰੀਕਾ ਦੇ ਵਿੱਚ ਮਨਾਇਆ ਜਾਂਦਾ। ਇਹ ਗੱਲ ਵੱਖਰੀ ਆ ਕਿ Canada ਤੇ ਅਮਰੀਕਾ ਦੇ ਦੋਨੇ ਇੱਕ ਗੱਲ ਸਾਂਝੀ ਆ, ਇਹ ਦੋਵੇਂ ਮੁਲਕ ਜਿਹੜੇ ਆ ਮੂਲ ਨਿਵਾਸੀਆਂ ਦੀ ਧਰਤੀ 'ਤੇ ਬਣੇ ਆ। ਸੋ ਉਹ ਲੋਕ ਜਿਹੜੇ ਜਾਂ ਉਹਨਾਂ ਦੇ ਨਾਲ ਸਹਿਮਤੀ ਰੱਖਣ ਵਾਲੇ ਲੋਕ ਇਸ ਗੱਲ ਦਾ ਵਿਰੋਧ ਵੀ ਕਰਦੇ ਆ ਕਿ ਦੋਵੇਂ ਮੁਲਕ ਉਹਨਾਂ ਲੋਕਾਂ ਦੀ ਧਰਤੀ ਦੇ ਉੱਤੇ ਉਸਰੇ ਆ, ਪਰ ਉਹਨਾਂ ਲੋਕਾਂ ਦੇ ਨਾਲ ਹਾਲੇ ਤੱਕ ਵੀ ਬਹੁਤ ਵਿਤਕਰਾ ਕੀਤਾ ਜਾਂਦਾ ਆ। ਸੋ ਜਿੱਥੇ ਇੱਕ ਪਾਸੇ ਪੂਰੀ ਦੁਨੀਆ ਦੇ ਵਿੱਚ ਅਮਰੀਕਨ ਅੱਜ ਆਪਣਾ ਆਜ਼ਾਦੀ ਦਿਹਾੜਾ ਮਨਾ ਰਹੇ ਆ, ਖਾਸ ਕਰਕੇ ਅੱਜ ਪਟਾਕੇ ਚੱਲਣਗੇ, ਫਾਇਰ ਵਰਕਸ ਹੋਊਗਾ ਪੂਰੇ ਅਮਰੀਕਾ ਦੇ ਅੱਡ ਅੱਡ ਸ਼ਹਿਰਾਂ ਦੇ ਵਿੱਚ, ਉੱਥੇ ਮੌਜੂਦਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਸਾਥੀ ਐਲਨ ਮਸਕ ਨੇ ਇੱਕ ਵਾਰ ਫਿਰ ਹੋਰ ਪਟਾਕੇ ਪਾਉਣ ਦੀ ਕੋਸ਼ਿਸ਼ ਕੀਤੀ ਆ। ਐਲਨ ਮਸਕ ਜਿਹੜੇ ਕਿ ਇਸ ਵੇਲੇ ਟਰੰਪ ਪ੍ਰਸ਼ਾਸਨ ਤੋਂ ਨਾਰਾਜ਼ ਚੱਲ ਰਹੇ ਆ, ਟਰੰਪ ਹੋਣੀ ਖੁਦ ਮਸਕ ਤੋਂ ਨਾਰਾਜ਼ ਚੱਲ ਰਹੇ ਆ। ਮਸਕ ਨੇ ਇਹ ਕਿਹਾ ਕਿ ਅਮਰੀਕਾ ਦੇ ਵਿੱਚ ਹੁਣ ਤੀਜੀ ਪਾਰਟੀ ਖੜ੍ਹੀ ਕਰਨ ਦਾ ਸਮਾਂ ਆ ਗਿਆ। ਉਹ ਕਹਿੰਦੇ ਜਿਹੜੇ ਡੈਮੋਕਰੇਟਸ ਤੇ ਰਿਪਬਲਿਕਨਸ ਨੇ, ਇਹ ਕਹਿਣ ਨੂੰ ਦੋਵੇਂ ਇੱਦਾਂ ਕਹਿੰਦੇ ਆ ਵੀ ਅਸੀਂ ਇੱਕ ਦੂਜੇ ਤੋਂ ਅੱਡ ਆ, ਪਰ ਇਹਦੀਆਂ 80% ਨੀਤੀਆਂ ਇੱਕ ਦੂਜੇ ਨਾਲ ਮਿਲਦੀਆਂ ਹੀ ਆ, ਸਿਰਫ 20% ਕੁ ਦਾ ਫਰਕ ਆ। ਸੋ ਇੱਕ ਬਹੁਤੀ ਵੱਡੀ ਗੱਲ ਨਹੀਂ। ਕਹਿੰਦੇ ਵੀ ਜਿਹੜੇ ਵਾਅਦੇ ਲੋਕਾਂ ਦੇ ਨਾਲ ਕੀਤੇ ਗਏ ਸੀ, ਮੈਂ 250 ਮਿਲੀਅਨ ਡਾਲਰ ਇਸ ਕੈਂਪੇਨ ਵਿੱਚ ਖਰਚਿਆ, ਉਹ ਇਸ ਕਰਕੇ ਸੀਗਾ ਕਿ ਅਮਰੀਕਾ ਨੂੰ ਆਪਾਂ ਗ੍ਰੇਟ ਬਣਾਉਣਾ ਆ। ਪਰ ਉਹ ਕਹਿੰਦੇ ਵੀ ਜਿਹੜੇ ਟਰੰਪ ਪ੍ਰਸ਼ਾਸਨ ਦੀਆਂ ਨੀਤੀਆਂ ਬਾਈਡਨ ਪ੍ਰਸ਼ਾਸਨ ਦੇ ਨਾਲ ਕੋਈ ਬਹੁਤੀਆਂ ਚੇਂਜ ਨਹੀਂ ਹੈਗੀਆਂ, ਉਹੀ ਗੱਲਾਂ ਜਿਹੜੀਆਂ ਬਾਰ-ਬਾਰ ਕੀਤੀਆਂ ਜਾ ਰਹੀਆਂ ਆ ਜਿਨ੍ਹਾਂ ਦੇ ਨੂੰ ਲੱਦ ਕੇ ਵੋਟਾਂ ਲਈਆਂ ਗਈਆਂ ਸੀ। ਸੋ ਬਹੁਤ ਸਾਰੇ ਹੋਰ ਮੈਗਾ ਸਪੋਰਟਰਸ ਵੀ ਇਸ ਗੱਲ ਤੋਂ ਨਾਰਾਜ਼ ਨੇ, ਸਪੈਸ਼ਲੀ ਜਿਹੜਾ the Big and Beautiful Bill ਜਿਹੜਾ ਪਾਸ ਹੋਇਆ, ਜਿਹਨੂੰ ਟਰੰਪ ਉਹਨਾਂ ਨੇ ਇੱਕ ਵੱਖਰਾ ਨਾਂ ਦਿੱਤਾ ਸੀਗਾ, ਉਹਦੇ ਤੇ ਨਾਰਾਜ਼ਗੀ ਜ਼ਾਹਰ ਕੀਤੀ ਜਾ ਰਹੀ ਹੈ ਕਿ ਗੱਲ ਇਹ ਹੋਈ ਸੀ ਕਿ ਆਪਾਂ ਸਰਕਾਰੀ ਖਰਚੇ ਘਟਾਉਣੇ ਆ, ਸਰਕਾਰੀ ਮਹਿਕਮੇ ਜਿਹੜੇ ਕਿ ਬੋਝ ਬਣੇ ਹੋਏ ਆ ਉਹ ਬੰਦ ਕਰਨੇ ਆ, ਸਰਕਾਰੀ ਕਰਮਚਾਰੀ ਘਟਾ ਦੇਣੇ ਆ, ਜਿਹੜੀਆਂ NGOs ਨੇ ਜਾਂ ਸੰਸਥਾਵਾਂ ਜਿਹਨਾਂ ਨੂੰ ਬਿਨਾਂ ਗੱਲੋਂ ਸਬਸਿਡੀ ਜਾ ਰਹੀ ਆ ਅਮਰੀਕਾ ਦੇ ਵਿੱਚ ਜਾਂ ਬਾਹਰ, ਉਹ ਬੰਦ ਕਰਨੀ ਆ। ਉਹ ਕਹਿੰਦੇ ਵੀ ਉਹ ਸਾਰਾ ਕੁਝ ਨਹੀਂ ਕੀਤਾ ਜਾ ਰਿਹਾ। ਸੋ ਇਸ ਕਰਕੇ ਉਹ ਨਾਰਾਜ਼ ਨੇ ਤੇ ਕਹਿੰਦੇ ਵੀ ਹੋਰ ਪਾਰਟੀ ਬਣਾਈਏ, ਚਾਹੇ ਉਹਦਾ ਨਾਮ ਅਮਰੀਕਨ ਪਾਰਟੀ ਰੱਖ ਸਕਦੇ ਆ, US party ਰੱਖ ਸਕਦੇ ਆ, ਯੂਨੀ ਪਾਰਟੀ ਰੱਖ ਸਕਦੇ ਆ। ਸੋ ਕਈ ਤਰ੍ਹਾਂ ਦੇ ਸੁਝਾਅ ਆ ਰਹੇ ਆ, ਪਰ ਮਸਕ ਕਹਿੰਦੇ ਵੀ ਹੁਣ ਵੇਲਾ ਆ ਗਿਆ ਕਿ ਅਮਰੀਕਾ ਦੇ ਬਚਾਅ ਦੇ ਵਾਸਤੇ ਇੱਕ ਨਵੀਂ ਪਾਰਟੀ ਖੜ੍ਹੀ ਕਰਨੀ ਪੈਣੀ ਆ, ਤੇ ਕਿਉਂਕਿ ਜਿਹੜੇ ਮੌਜੂਦਾ ਦੋਨੇ ਪਾਰਟੀਆਂ ਨੇ ਉਹਨਾਂ ਦੀਆਂ ਨੀਤੀਆਂ ਲਗਭਗ ਇੱਕੋ ਜਿਹੀਆਂ ਆ। ਤੁਹਾਨੂੰ ਦੱਸ ਦਈਏ ਕਿ ਪਿਛਲੇ ਹਫ਼ਤੇ ਮਸਕ ਦੇ ਖਿਲਾਫ ਟਰੰਪ ਹੋਣਾਂ ਨੇ ਵੀ ਕਾਫੀ ਵੱਡੀ ਬਿਆਨਬਾਜ਼ੀ ਕੀਤੀ ਆ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਇਹਨੂੰ ਸਾਊਥ ਅਫਰੀਕਾ ਡਿਪੋਰਟ ਕੀਤਾ ਜਾ ਸਕਦਾ ਆ। ਤੇ ਇਹ ਵੀ ਗੱਲ ਜੱਗ ਜ਼ਾਹਰ ਆ ਕਿ ਜਿਹੜਾ ਟੈਸਲਾ ਨੂੰ ਦਿੱਤਾ ਜਾਣ ਵਾਲਾ ਰਿਬੇਟ ਪ੍ਰੋਗਰਾਮ ਸੀ, ਕੁਝ ਹੋਰ ਸਪੇਸ ਐਕਸ ਨੂੰ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਸੀ, ਉਹਨਾਂ 'ਤੇ ਟਰੰਪ ਪ੍ਰਸ਼ਾਸਨ ਵੱਲੋਂ ਕੁਹਾੜਾ ਚੱਲ ਸਕਦਾ ਆ। ਇੱਕ ਤਾਂ ਟਰੰਪ ਦੇ ਨਾਲ ਆਉਣ ਕਰਕੇ ਐਲਨ ਮਸਕ ਦਾ ਵੈਸੇ ਫਾਈਨੈਂਸ਼ੀਅਲੀ ਬਹੁਤ ਨੁਕਸਾਨ ਹੋ ਚੁੱਕਾ ਆ, ਕਿਉਂਕਿ ਉਹ ਇਲੈਕਟ੍ਰੀਕਲ ਗੱਡੀਆਂ ਬਣਾਉਂਦੇ ਆ, ਪਰ ਜਿਹੜੇ ਟਰੰਪ ਦੇ ਸਮਰਥਕ ਨੇ, ਮੈਗਾ ਸਮਰਥਕ ਆ, ਉਹ ਵਾਤਾਵਰਨ ਪ੍ਰੇਮੀ ਨਹੀਂ ਆ, ਉਹ ਰਵਾਇਤੀ ਲੋਕ ਆ। ਉਹ ਕਹਿੰਦੇ ਸਾਨੂੰ ਤਾਂ ਗੈਸ ਵਾਲੀਆਂ ਗੱਡੀਆਂ ਹੀ ਪਸੰਦ ਆ। ਉੱਥੇ ਇੱਕ ਵੱਡਾ ਫਰਕ ਸੀਗਾ। ਤੇ ਹੁਣ ਟਰੰਪ ਜਿਹੜੇ ਆ ਉਹ ਇਹ ਕਹਿ ਰਹੇ ਆ ਕਿ ਇਹ ਜਿਹੜਾ ਪ੍ਰੋਗਰਾਮ ਹੈਗਾ ਇਲੈਕਟ੍ਰਿਕ ਵਹੀਕਲ ਵਾਲਾ, ਇਹਦੀ ਥਾਂ ਸਾਨੂੰ ਆਪਣਾ ਪ੍ਰੋਗਰਾਮ ਹੋਰ ਖੜ੍ਹਾ ਕਰਨਾ ਪੈਣਾ। ਸੋ ਮਸਕ ਦੇ ਪ੍ਰੋਗਰਾਮ ਨੂੰ ਕਾਫੀ ਕਟੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਆ। ਸੋ ਫਾਈਨੈਂਸ਼ੀਅਲ ਬਰਡਨ ਜਿਹੜਾ ਬਹੁਤ ਵੱਡਾ ਪੈਣਾ ਆ, ਇਸ ਕਰਕੇ ਵੀ ਉਹ ਟਰੰਪ ਦੇ ਨਾਲੋਂ ਨਾਰਾਜ਼ ਚੱਲ ਰਹੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਰੂਸ ਅਤੇ ਤਾਲਿਬਾਨ ਦੀ। ਤਾਲਿਬਾਨ ਇਸ ਵੇਲੇ ਅਫਗਾਨਿਸਤਾਨ 'ਚ ਸਰਕਾਰ ਚਲਾ ਰਹੇ ਆ। ਅਮਰੀਕਾ ਨੇ 20 ਸਾਲ ਉੱਥੇ ਉਹਨਾਂ ਨੂੰ ਦੱਬੀ ਰੱਖਿਆ, ਪਰ ਜਿਉਂ ਹੀ ਅਮਰੀਕਾ ਨੇ ਉੱਥੋਂ ਨਿਕਲਣ ਦਾ ਮਨ ਬਣਾਇਆ ਤਾਂ ਤਾਲਿਬਾਨ ਦੁਬਾਰਾ ਫਿਰ ਅਫਗਾਨਿਸਤਾਨ 'ਤੇ ਕਾਬਜ਼ ਹੋ ਗਏ। ਉਹੀ ਤਾਲਿਬਾਨ ਜਿਹੜੇ ਕਿ ਲੜਾਈ ਦੇ ਨਾਲ ਇਹ ਮੁਕਾਮ ਹਾਸਲ ਕੀਤਾ ਜਿਨ੍ਹਾਂ ਨੇ, ਜਦੋਂ ਹੁਣ ਉਹਨੂੰ ਕਿਸੇ ਵੀ ਮਸਲੇ ਦੇ ਵਿੱਚ ਪੁੱਛਿਆ ਜਾਂਦਾ ਤਾਂ ਉਹਨਾਂ ਦਾ ਜਵਾਬ ਇਹੀ ਹੁੰਦਾ ਵੀ ਜਿਹੜੀ ਗੱਲਬਾਤ ਦੇ ਨਾਲ ਮਸਲੇ ਹੱਲ ਹੋ ਸਕਦੇ, ਇਹਦੀ ਰੀਸ ਨਹੀਂ ਹੈਗੀ। ਸੋ ਸ਼ਾਂਤੀ ਸ਼ਾਂਤੀ ਦਾ ਰਾਗ ਹੁਣ ਉਹ ਵੀ ਅਲਾਪਣ ਲੱਗ ਪਏ ਆ। ਤੇ ਇਹ ਅੱਜ ਹੋਇਆ ਕਿ ਪਹਿਲੀ ਵਾਰੀ ਰੂਸ ਨੇ, ਦੁਨੀਆ ਦਾ ਪਹਿਲਾ ਮੁਲਕ ਬਣਿਆ ਰੂਸ, ਜਿਨ੍ਹਾਂ ਨੇ ਫਾਰਮਲੀ ਅਧਿਕਾਰਕ ਤੌਰ ਦੇ ਉੱਤੇ ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਨੂੰ ਮਾਨਤਾ ਦੇ ਦਿੱਤੀ ਆ। ਹਾਲਾਂਕਿ ਰੂਸ ਅਤੇ ਅਫਗਾਨਿਸਤਾਨ ਦੇ ਸਬੰਧ, ਤਾਲਿਬਾਨ ਨਾਲ ਸਬੰਧ ਕਾਫੀ ਵਿਗੜੇ ਰਹੇ ਆ, ਤੇ ਪਰ ਉਹ ਪਹਿਲਾ ਮੁਲਕ ਬਣ ਗਿਆ ਜਿਨ੍ਹਾਂ ਨੇ ਤਾਲਿਬਾਨ ਸਰਕਾਰ ਨੂੰ ਮਾਨਤਾ ਦੇ ਦਿੱਤੀ ਆ। ਤੇ ਹੁਣ ਕੁਝ ਹੋਰ ਮੁਲਕ ਜਿਹੜੇ ਆ ਉਹ ਵੀ ਇਸ ਪਾਸੇ ਸੋਚ ਰਹੇ ਆ ਕਿ ਤਾਲਿਬਾਨ ਨੂੰ ਮਾਨਤਾ ਦੇ ਦਿੱਤੀ ਜਾਵੇ। ਸੋ ਇੱਕ ਜੀਓਪੋਲੀਟੀਕਲ ਚੇਂਜ ਬਹੁਤ ਵੱਡੀ ਆ ਰਹੀ ਆ, ਖਾਸ ਕਰਕੇ ਸਾਊਥ ਏਸ਼ੀਆ ਦੇ ਵਿੱਚ। ਇਹ ਸਾਰਾ ਕੁਝ ਉਹਦੇ ਕਰਕੇ ਹੋ ਰਿਹਾ ਆ। ਅਫਗਾਨਿਸਤਾਨ ਹਜੇ ਸਾਰਾ ਐਕਸਪਲੋਰ ਕਰਨ ਵਾਲਾ ਪਿਆ ਆ, ਉੱਥੇ ਬਹੁਤ ਕੁਝ ਖਜ਼ਾਨੇ ਜਿਹੜੇ ਆ ਦੱਬੇ ਹੋਏ ਆ। ਇਸ ਕਰਕੇ ਚੀਨ ਅਤੇ ਰੂਸ ਦਾ ਵੀ ਜ਼ੋਰ ਲੱਗਾ ਹੋਇਆ ਵੀ ਕਿਸੇ ਨਾ ਕਿਸੇ ਤਰੀਕੇ ਆਪਾਂ ਪਹਿਲਾਂ ਜਿਹੜਾ ਉੱਥੇ ਕਬਜ਼ਾ ਕਰ ਜਾਈਏ, ਕਿਸੇ ਨਾ ਕਿਸੇ ਤਰੀਕੇ ਦਾ ਸਮਝੌਤੇ ਕਰ ਜਾਈਏ। ਸੋ ਕਮਾਲ ਦੀ ਗੱਲ ਇਹ ਹੈ ਕਿ 1979 ਦੇ ਵਿੱਚ, 1979 ਵਿੱਚ ਸੋਵੀਅਤ ਯੂਨੀਅਨ, ਜਿਹੜਾ ਕਿ ਉਸ ਵੇਲੇ ਅਮਰੀਕਾ ਦੇ ਬਰਾਬਰ ਦੀ ਪਾਵਰ ਸੀਗੀ, ਸੰਯੁਕਤ ਰਾਸ਼ਟਰ, ਤੇ ਉਦੋਂ ਇਹ ਸਾਰੇ ਮੁਲਕ ਜਿਹੜੇ ਟੁੱਟੇ ਵਿੱਚੋਂ ਕਜ਼ਾਕਿਸਤਾਨ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ ਵਗੈਰਾ, ਇਹ ਸੰਯੁਕਤ ਜਿਹੜਾ ਰਸ਼ੀਆ ਸੀਗਾ ਉਹਦਾ ਹਿੱਸਾ ਹੋਇਆ ਕਰਦੇ ਸੀਗੇ।
ਸੋ ਉਦੋਂ ਇਹਨਾਂ ਨੇ ਅਫਗਾਨਿਸਤਾਨ ਤੇ 1979 ਦੇ ਵਿੱਚ ਹਮਲਾ ਕੀਤਾ। ਇਸ ਹਮਲੇ ਦੇ ਵਿੱਚ ਅਮਰੀਕਾ ਨੇ ਤਾਲਿਬਾਨ ਦੇ ਜਿਹੜੇ ਉਸ ਵੇਲੇ ਦੇ ਮੁਜਾਹਿਦੀਨ ਸੀਗੇ ਅਫਗਾਨ, ਉਹਨਾਂ ਦਾ ਸਾਥ ਦਿੱਤਾ, ਹਥਿਆਰ ਵੀ ਦਿੱਤੇ, ਬਿਨ ਲਾਦਨ ਵਰਗੇ ਬੰਦੇ ਟ੍ਰੇਨਡ ਵੀ ਕੀਤੇ ਤੇ 15,000 ਫੌਜੀ ਮਰਾ ਕੇ ਰੂਸ ਨੂੰ ਅਫਗਾਨਿਸਤਾਨ ਚੋਂ ਭੱਜਣਾ ਪਿਆ। ਉਦੋਂ ਬਾਅਦ ਕੁਝ ਸਾਲ ਲੰਘੇ, ਜਾਨੂੰ ਜਿਹੜਾ ਅਮਰੀਕਾ ਦੇ ਵਿੱਚ 9/11 ਦਾ ਅਟੈਕ ਹੋ ਗਿਆ। ਉਹਦੀ ਜਿਹੜੀ ਬਹੁਤੀ ਲੀਡਰਸ਼ਿਪ ਸੀ ਉਹ ਅਫਗਾਨਿਸਤਾਨ 'ਚ ਲੁਕੀ ਬੈਠੀ ਸੀ ਅਲਕਾਇਦਾ ਦੀ। ਅਮਰੀਕਾ ਨੇ ਫਿਰ ਉਸੇ ਅਫਗਾਨਿਸਤਾਨ ਤੇ ਹਮਲਾ ਕਰਤਾ ਜਿਹਦਾ ਪਹਿਲਾਂ ਉਹਨਾਂ ਨੇ ਸਾਥ ਦਿੱਤਾ ਸੀਗਾ। ਸੋ 20 ਸਾਲ ਦੇ ਕਰੀਬ ਜੰਗ ਚੱਲੀ ਆ ਤੇ ਕਈ ਹਜ਼ਾਰ ਫੌਜੀ ਮਰਾਉਣ ਤੋਂ ਬਾਅਦ ਅਮਰੀਕਾ ਵੀ ਅਫਗਾਨਿਸਤਾਨ ਦੇ ਵਿੱਚੋਂ ਨਿਕਲ ਗਿਆ ਤੇ ਹੁਣ ਉਹੀ ਰੂਸ ਜਿਹਨੇ ਕਦੇ ਅਫਗਾਨਿਸਤਾਨ ਤੇ ਅਟੈਕ ਕੀਤਾ ਸੀ, 15,000 ਫੌਜੀ ਮਰਾਇਆ ਸੀਗਾ, ਉਹ ਹੁਣ ਫਿਰ ਅਫਗਾਨਿਸਤਾਨ ਦੇ ਨਾਲ ਨੇੜਤਾ ਦੀ ਗੱਲ ਕਰ ਰਿਹਾ ਆ। ਸੋ ਇਹੀ ਜੀਓ ਪੋਲਿਟਿਕਸ ਹੈ ਜੀ, ਪਤਾ ਨਹੀਂ ਤੁਹਾਡੇ ਦੋਸਤ ਕਿਹੜੇ ਵੇਲੇ ਦੁਸ਼ਮਣ ਬਣ ਜਾਣੇ ਆ ਤੇ ਕਿਹੜੇ ਵੇਲੇ ਦੁਸ਼ਮਣ ਜਿਹੜੇ ਆ ਦੋਸਤ ਬਣ ਜਾਣੇ ਆ। ਸੋਚਣ ਵਾਲੀ ਗੱਲ ਆ ਕਿ ਉਸ ਖਿੱਤੇ ਦੇ ਵਿੱਚ ਕੁਝ ਵੱਡਾ ਹੋ ਰਿਹਾ ਆ, ਜਿਸ ਹਿਸਾਬ ਦੇ ਨਾਲ ਦੋਸਤੀਆਂ ਦੁਸ਼ਮਣੀਆਂ ਬਦਲ ਰਹੀਆਂ ਆ, ਧੜਾ ਧੜ ਸਮਝੌਤੇ ਕੀਤੇ ਜਾ ਰਹੇ ਆ। ਸੋ ਇਹ ਸਾਰਾ ਕੁਝ ਜਿਹੜਾ ਸੰਕੇਤ ਕਰਦਾ ਆ ਕਿ ਅਗਲੇ ਸਾਲਾਂ ਦੇ ਵਿੱਚ ਕੁਝ ਵੱਡਾ ਹੋਣਾ ਆ, ਦੁਨੀਆ ਦੀਆਂ ਵੱਡੀਆਂ ਤਾਕਤਾਂ ਕੁਝ ਵੱਡਾ ਕਰਨ ਜਾ ਰਹੀਆਂ ਆ, ਜਿਹਦੇ ਬਾਰੇ ਸਾਨੂੰ ਹਜੇ ਪੂਰੀ ਕਲੈਰਿਟੀ ਨਹੀਂ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੇਖਾਂਗੇ ਕਿ ਮੁਲਕਾਂ ਦੀਆਂ ਹੱਦਾਂ ਸਰਹੱਦਾਂ ਲੀਕਾਂ ਜਿਹੜੀਆਂ ਇਹ ਬਦਲਣਗੀਆਂ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਦਲਾਈ ਲਾਮਾ ਦੀ। ਦਲਾਈ ਲਾਮਾ ਤਿੱਬਤ ਦੇ ਅਧਿਆਤਮਕ ਆਗੂ ਆ, ਉਹਦੇ ਰਾਜਸੀ ਆਗੂ ਵੀ ਆਪਾਂ ਕਹਿ ਸਕਦੇ ਹਾਂ। ਉਹਨਾਂ ਦੇ ਨਾਂ ਵੈਸੇ ਸਾਰਿਆਂ ਦੇ ਹੋਰ ਹੁੰਦੇ ਆ, ਪਰ ਦਲਾਈ ਲਾਮਾ ਇੱਕ ਪਦਵੀ ਦਾ ਨਾਂ ਆ। ਜਿਹੜੇ ਮੌਜੂਦਾ ਦਲਾਈ ਲਾਮਾ, ਉਹਨਾਂ ਦੀ ਉਮਰ 95 90 ਸਾਲ ਦੇ ਕਰੀਬ ਹੋ ਚੁੱਕੀ ਆ। ਸੋ ਉਸ ਵੇਲੇ ਉਹ ਕਹਿ ਰਹੇ ਆ ਵਾਰ-ਵਾਰ ਕਿ ਮੈਂ ਆਪਣਾ ਹੁਣ ਵਾਰਿਸ ਚੁਣਨਾ, ਰੀਇਨਕਾਰਨੇਸ਼ਨ ਕਰਨੀ ਆ ਤੇ ਅਗਲਾ ਬੰਦਾ ਮੈਂ ਚੁਣ ਕੇ ਛੱਡ ਕੇ ਜਾਣਾ ਆ, ਕਿਉਂਕਿ ਤਿੱਬਤ ਨੂੰ ਚੀਨ ਆਪਣਾ ਜਿਹੜਾ ਆ ਪੱਕਾ ਹਿੱਸਾ ਮੰਨਦਾ ਆ। ਭਾਰਤ ਨੂੰ ਇਸ ਗੱਲ ਦੇ ਉੱਤੇ ਇਤਰਾਜ਼ ਆ, ਪਰ ਖੁੱਲ੍ਹ ਕੇ ਚੀਨ ਦੇ ਨਾਲ ਲੜ ਕੇ ਵੀ ਰਾਜ਼ੀ ਹੈ ਨਹੀਂ ਇਸ ਮੁੱਦੇ ਤੇ। ਇਹ ਗੱਲ ਵੱਖਰੀ ਹੈ ਕਿ ਭਾਰਤ ਨੇ ਦਲਾਈ ਲਾਮਾ ਨੂੰ ਧਰਮਸ਼ਾਲਾ ਦੇ ਵਿੱਚ, ਹਿਮਾਚਲ ਦੇ ਵਿੱਚ ਸ਼ਰਨ ਦਿੱਤੀ ਹੋਈ ਆ ਤੇ ਉੱਥੋਂ ਹੀ ਦਲਾਈ ਲਾਮਾ ਆਪਣੀ ਜਲਾਵਤਨ ਸਰਕਾਰ ਤਿੱਬਤ ਦੇ ਵਿੱਚ ਚਲਾ ਰਹੇ ਆ। ਦੂਜੇ ਪਾਸੇ ਚੀਨ ਤਿੱਬਤ ਦੇ ਉੱਤੇ ਪੂਰੀ ਤਰ੍ਹਾਂ ਕੰਟਰੋਲ ਕਰ ਚੁੱਕਾ। ਇਸ ਵੇਲੇ ਕਸ਼ਮਕਸ਼ ਇਹ ਚੱਲ ਰਹੀ ਹੈ ਵੀ ਜਿਹੜਾ ਅਗਲਾ ਦਲਾਈ ਲਾਮਾ ਬਣਨਾ ਆ ਉਹ ਕਿਹਨਾਂ ਦਾ ਪਿੱਠੂ ਹੋਵੇ। ਚੀਨ ਦੀ ਕੋਸ਼ਿਸ਼ ਇਹ ਹੈ ਕਿ ਅਗਲਾ ਦਲਾਈ ਲਾਮਾ ਸਾਡਾ ਪਿੱਠੂ ਹੋਵੇ, ਭਾਰਤ ਆਪਣੀ ਕੋਸ਼ਿਸ਼ ਕਰ ਰਿਹਾ ਵੀ ਸਾਡਾ ਪਿੱਠੂ ਹੋਵੇ, ਅਮਰੀਕਾ ਇਹ ਕੋਸ਼ਿਸ਼ ਕਰ ਰਿਹਾ ਵੀ ਸਾਡਾ ਪਿੱਠੂ ਹੋਵੇ। ਸੋ ਇਹ ਸਾਰੀ ਖੇਡ ਜਿਹੜੀ ਆ ਚੱਲ ਰਹੀ ਆ। ਜਿਹੜਾ ਮੌਜੂਦਾ ਦਲਾਈ ਲਾਮਾ ਆ, ਜਿਹਨਾਂ ਦੀ ਉਮਰ 90 ਸਾਲ ਹੋ ਚੁੱਕੀ ਆ, ਇਹ ਭਾਰਤ ਤੇ ਅਮਰੀਕਾ ਦੀ ਸਹਿਮਤੀ ਦੇ ਨਾਲ ਚੱਲਦੇ ਆ, ਚੀਨ ਦੇ ਨਾਲ ਨਹੀਂ ਬਣਦੀ। ਸੋ ਜਦੋਂ ਹੁਣ ਇਹ ਗੱਲਬਾਤ ਆਈ ਬਾਹਰ, ਜਦੋਂ ਭਾਰਤ ਨੇ ਇਹ ਗੱਲ ਕਹੀ ਕਿ ਦਲਾਈ ਲਾਮਾ ਅਗਲਾ ਕਿਹਨੇ ਬਣਨਾ ਆ, ਇਹ ਅਧਿਕਾਰ ਤਿੱਬਤੀਆਂ ਨੂੰ ਤੇ ਤਿੱਬਤ ਦੇ ਧਾਰਮਿਕ ਲੋਕਾਂ ਨੂੰ ਹੋਣਾ ਚਾਹੀਦਾ ਆ। ਇਸ ਗੱਲ ਦੇ ਉੱਤੇ ਚੀਨ ਨੇ ਕਾਫੀ ਇਤਰਾਜ਼ ਕੀਤਾ ਆ। ਉਹ ਕਿ ਚੀਨ ਨੇ ਇੱਕ ਵਾਰਨਿੰਗ ਜਿਹੜੀ ਆ ਭਾਰਤ ਨੂੰ ਇਸ਼ੂ ਕੀਤੀ ਆ ਕਿ ਤੁਹਾਡਾ ਜਿਹੜਾ ਮਿਨਿਸਟਰ ਹੈਗਾ ਕੋਈ ਵੀ, ਉਹ ਇਸ ਮਾਮਲੇ ਵਿੱਚ ਬੋਲੇ ਨਾ, ਆਪਣੇ ਸ਼ਬਦਾਂ ਦੇ ਉੱਤੇ ਕੰਟਰੋਲ ਕੀਤਾ ਜਾਵੇ। ਦਲਾਈ ਲਾਮਾ ਕਿਹਨੇ ਬਣਨਾ ਆ, ਤਿੱਬਤ ਦੇ ਵਿੱਚ ਕੀ ਟ੍ਰੈਡੀਸ਼ਨ ਆ, ਇਸ ਚੀਨ ਦਾ ਅੰਦਰੂਨੀ ਮਸਲਾ ਆ, ਅਸੀਂ ਆਪਣੇ ਆਪ ਹੀ ਸਿੱਝ ਲਵਾਂਗੇ, ਇਹਦੇ ਵਿੱਚ ਕਿਸੇ ਵੀ ਤਰੀਕੇ ਦੀ ਭਾਰਤੀ ਦਖਲਅੰਦਾਜ਼ੀ ਪ੍ਰਵਾਨ ਨਹੀਂ ਕੀਤੀ ਜਾਊਗੀ। ਸੋ ਦਲਾਈ ਲਾਮਾ ਨੂੰ ਲੈ ਕੇ ਇੱਕ ਵਾਰੀ ਫਿਰ ਗਰਮੀ ਵੱਧ ਗਈ ਹੈ, ਚੀਨ ਵੱਲੋਂ ਭਾਰਤ ਨੂੰ ਦਬਕੇ ਮਾਰੇ ਜਾ ਰਹੇ ਆ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਅਮਨ ਕਾਨੂੰਨ ਦੀ ਹਾਲਤ ਜਿਹੜੀ ਆ ਕਾਫੀ ਨਿੱਘਰੀ ਹੋਈ ਆ ਤੇ ਗੈਂਗਸਟਰ ਜਿਹੜੇ ਆ ਆਪਣੀਆਂ ਕਾਰਵਾਈਆਂ ਖੁੱਲ੍ਹ ਕੇ ਕਰਦੇ ਰਹਿੰਦੇ ਆ। ਇਸ ਸੰਬੰਧੀ ਬਹੁਤ ਸਾਰੀਆਂ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ। ਹਾਲਾਂਕਿ ਭਗਵੰਤ ਮਾਨ ਸਰਕਾਰ ਜਿਹੜੀ ਆ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਆ, ਪਰ ਹਾਲਾਤ ਜਿਹੜੇ ਆ ਸਭ ਦੇ ਸਾਹਮਣੇ ਹੀ ਆ। ਹੁਣ ਜਿਹੜਾ ਤਾਜ਼ਾ ਮਾਮਲਾ ਆ ਉਹ ਮੋਗਾ ਦੇ ਕਸਬੇ ਕੋਟ ਈਸੇ ਖਾਂ ਦਾ ਆ, ਜਿੱਥੇ ਮਸ਼ਹੂਰ Punjabi ਅਦਾਕਾਰਾ ਤਾਨੀਆ, ਜਿਹੜੀ ਕਿ ਕਈ Punjabi ਫਿਲਮਾਂ ਵਿੱਚ ਕੰਮ ਕਰ ਚੁੱਕੀ ਆ, ਉਹਦੇ ਪਿਤਾ ਦੇ ਉੱਤੇ ਹਮਲਾ ਕੀਤਾ ਗਿਆ। ਹਮਲਾ ਜਾਨਲੇਵਾ ਸੀ ਪਰ ਕੁਦਰਤੀ ਬਚਾਅ ਹੋ ਗਿਆ ਆ। ਸੋ ਦੋ ਅਣਪਛਾਤੇ ਹਮਲਾਵਰ ਉਹਨਾਂ ਦੇ ਕਲੀਨਿਕ ਦੇ ਕੈਬਨ ਵਿੱਚ ਪਹੁੰਚੇ ਤੇ ਉੱਥੇ ਬੈਠੇ ਤਾਨੀਆ ਦੇ ਪਿਤਾ ਡਾਕਟਰ ਅਨਿਲ ਕੰਬੋਜ ਦੇ ਗੋਲੀਆਂ ਚਲਾ ਦਿੱਤੀਆਂ। ਸੋ ਇਸ ਫਾਇਰਿੰਗ ਦੇ ਵਿੱਚ ਦੋ ਗੋਲੀਆਂ ਉਹਨਾਂ ਦੇ ਢਿੱਡ 'ਚ ਲੱਗੀਆਂ, ਜਿਹੜੀਆਂ ਕਿ ਕਾਫੀ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਨਾਜ਼ੁਕ ਕਰ ਗਈਆਂ। ਇਸ ਵੇਲੇ ਉਹਨਾਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਆ ਤੇ ਉਹਨਾਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਆ। ਸੋ ਜਿਹੜੇ ਡਾਕਟਰ ਅਨਿਲ ਕੰਬੋਜ ਨੇ, ਕੋਟ ਈਸੇ ਖਾਂ ਦੇ ਨਾਮੀ ਡਾਕਟਰ ਵੀ ਆ, ਇੱਥੋਂ ਦੀ ਸਿਆਸਤ ਦੇ ਵਿੱਚ ਵੀ ਉਹ ਪੈਰ ਰੱਖਦੇ ਆ ਤੇ ਇਸ ਵੇਲੇ ਦੱਸਿਆ ਇਹ ਜਾ ਰਿਹਾ ਕਿ ਕੋਟ ਈਸੇ ਖਾਂ ਦੇ ਮੁੱਖ ਜਿਹੜਾ ਚੌਂਕ ਦੇ ਵਿੱਚ ਉਹ ਆਪਣੇ ਕਲੀਨਿਕ ਵਿੱਚ ਬੈਠੇ ਸੀ ਜਦੋਂ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਦੁਪਹਿਰ 1 ਵਜੇ ਦੇ ਕਰੀਬ ਇਹ ਵਾਰਦਾਤ ਕੀਤੀ ਗਈ ਆ। ਹਮਲਾਵਰਾਂ ਦੀ ਪੂਰੀ ਗਿਣਤੀ ਬਾਰੇ ਹਜੇ ਕੁਝ ਵੀ ਨਹੀਂ ਦੱਸਿਆ ਜਾ ਸਕਿਆ। ਕੋਈ ਦੋ ਕਹਿ ਰਿਹਾ, ਕੋਈ ਤਿੰਨ ਕਹਿ ਰਿਹਾ ਤੇ ਪਰ ਉਹ ਹਮਲਾਵਰ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੋ ਗਏ ਆ। ਸੋ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਅਨਿਲ ਕੰਬੋਜ ਹੋਣੀ ਜਿਹੜੇ ਡਾਕਟਰ ਸਾਹਿਬ ਨੇ, ਇਹਨਾਂ ਨੂੰ ਪਿਛਲੇ ਕੁਝ ਸਮੇਂ ਤੋਂ ਗੈਂਗਸਟਰਾਂ ਵੱਲੋਂ ਫਿਰੌਤੀ ਦੇ ਵਾਸਤੇ ਧਮਕੀ ਵੀ ਮਿਲੀ ਹੋਈ ਸੀ। ਫਿਰੌਤੀ ਮੰਗੀ ਜਾ ਰਹੀ ਸੀ ਤੇ ਇਸ ਕਰਕੇ ਇਹ ਦੇ ਨਹੀਂ ਸੀ ਰਹੇ ਤੇ ਇਹਨਾਂ ਨੂੰ ਫਿਰ ਹੁਣ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੋਈ ਸੀ। ਹਾਲਾਂਕਿ ਪੁਲਿਸ ਨੇ ਇਹਨਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਹੋਈ ਸੀ, ਪਰ ਹਮਲੇ ਵੇਲੇ ਪੁਲਿਸ ਮੁਲਾਜ਼ਮ ਜਿਹੜੇ ਸੁਰੱਖਿਆ ਵਾਲੇ ਆ, ਉਹ ਕਿੱਥੇ ਮੌਜੂਦ ਸੀ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਸਵਾਲ ਬਣਿਆ ਹੋਇਆ। ਸੋ ਹੁਣ ਇਹ ਵੀ ਇੱਕ ਗੱਲ ਬਾਹਰ ਆ ਰਹੀ ਹੈ ਕਿ ਡਾਕਟਰ ਅਨਿਲ ਕੰਬੋਜ ਨੂੰ ਕੁਝ ਮਹੀਨੇ ਪਹਿਲਾਂ ਇੱਕ ਕੇਸ ਵਿੱਚ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ ਸੀ। ਉਹਨਾਂ ਦੇ ਉੱਤੇ ਇੱਕ ਦੋਸ਼ ਲਾਇਆ ਗਿਆ ਸੀ ਕਿ ਮੈਡੀਕਲ ਕਿੱਤੇ ਨਾਲ ਸੰਬੰਧਿਤ ਉਹਨਾਂ ਨੇ ਜਾਲਸਾਜ਼ੀ ਕੀਤੀ ਹੈ ਤੇ ਉਹ ਕੇਸ ਦੇ ਵਿੱਚ ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅਚਾਨਕ ਹੀ ਬਾਅਦ ਦੇ ਵਿੱਚ ਉਹਨਾਂ ਨੂੰ ਬਿਨਾਂ ਕੋਈ ਪੁੱਛਗਿੱਛ ਦੇ ਛੱਡ ਦਿੱਤਾ ਗਿਆ, ਕਿਉਂਕਿ ਉਹ ਸਿਆਸਤ ਦੇ ਵਿੱਚ ਵੀ ਪੈਰ ਰੱਖਦੇ ਆ। ਇਹ ਸਮਝਿਆ ਜਾ ਰਿਹਾ ਸੀਗਾ ਕਿ ਉਹਨਾਂ ਦੇ ਉੱਪਰੋਂ ਪ੍ਰੈਸ਼ਰ ਪਵਾ ਲਿਆ, ਜਿਹਦੇ ਕਰਕੇ ਉਸ ਮਾਮਲੇ ਵਿੱਚ ਉਹ ਰਫਾ ਦਫਾ ਹੋ ਗਏ। ਸੋ ਜਿਹੜੀ ਅੱਜ ਦੀ ਘਟਨਾ ਵਾਪਰੀ ਆ ਤੇ ਜਾਂ ਪਹਿਲਾਂ ਜਿਹੜਾ ਸਿਆਸੀ ਦਬਾਅ ਵਰਤ ਕੇ ਉਹਨਾਂ ਨੇ ਆਪਣੇ ਜਾਲਸਾਜ਼ੀ ਵਾਲੇ ਕੇਸ ਵਿੱਚੋਂ ਬੰਦ ਖਲਾਸੀ ਕਰਾਈ ਆ, ਇਹਦੇ ਬਾਰੇ ਪੁਲਿਸ ਕੋਈ ਵੀ ਮੂੰਹ ਨਹੀਂ ਖੋਲ੍ਹ ਰਹੀ। ਸੋ ਇਹ ਜਿਹੜਾ ਹਮਲਾ ਹੋਇਆ, ਇਹ ਫਿਰੌਤੀ ਕਰਕੇ ਹੋਇਆ, ਇਹ ਕੋਈ ਸਿਆਸੀ ਹਮਲਾ ਸੀਗਾ ਜਾਂ ਕੋਈ ਹੋਰ ਗੱਲਬਾਤ ਆ, ਇਹਦੇ ਬਾਰੇ ਹਜੇ ਕੋਈ ਵੀ ਪੁਲਿਸ ਉੱਗ ਸੁੱਗ ਨਹੀਂ ਦੇ ਰਹੀ ਆ। ਸੋ ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।